ਪਹਿਲਾ ਗੇਅਰ। ਚਲੋ ਤੋਰੋ ਗੱਡੀ, ਪਿੱਛੇ ਦੇਖ ਕੇ, ਮੂਹਰੇ ਦੇਖ ਕੇ।
ਹੋ ਜਾਣਾ ਆਪਾਂ ਬਸ
ਚਲੋ ਚਲੋ, ਸੈਕਿੰਡ ਗੇਅਰ, ਦੂਜਾ ਗੇਅਰ ਪਾਓ। ਓਕੇ ਆ, ਸਹੀ ਆ, ਠੀਕ ਆ। ਇੱਧਰ ਠੀਕ ਆ ਰੋਡ। ਚਲੋ ਫਿਰ ਬਸ ਸਹੀ ਆ, ਓਕੇ ਆ। ਹੋਰ ਹਾਂ ਠੀਕ ਆ। ਇਹਨਾਂ ਨੂੰ ਵੀ ਹੋਰਨ, ਇੱਧਰ ਵੀ ਦੇਖ ਕੇ। ਚਲੋ ਚਲੋ। ਕਈਆਂ ਨੇ ਇੰਡੀਕੇਟਰ ਨਹੀਂ ਲਾਇਆ ਹੁੰਦਾ, ਹੱਥ ਜਿਹਾ ਬਾਹਰ ਨੂੰ ਕੱਢਿਆ ਹੁੰਦਾ। ਇੰਡੀਕੇਟਰ ਲਾਓ ਹੁਣ ਰਾਈਟ ਦਾ ਇੱਥੋਂ ਤੁਸੀਂ ਐਨ ਖਿਆਲ ਨਾਲ ਮੋੜ ਕੱਟਣਾ, ਠੀਕ ਆ? ਸਹੀ ਕੱਟ ਹੋਵੇ। ਚਾਰੇ ਪਾਸੇ ਨਿਗਾਹ ਜੀ ਰੱਖ ਲਿਓ। ਹੂੰ ਠੀਕ ਆ। ਪਹਿਲਾ ਗੇਅਰ ਹੌਲੀ। ਓਕੇ ਆ ਰਿਪੋਰਟ ਪਿੱਛੇ ਠੀਕ ਆ ਰੋਡ।
ਹੂੰ।
ਚਲੋ ਜਾਣ ਦਵੋ, ਜਾਣ ਕੇ ਕੱਟ ਦਿਓ। ਓਕੇ, ਸਹੀ ਹੈ, ਸਹੀ ਹੈ, ਸਹੀ ਹੈ। ਚਲੋ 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 ਚਲੋ। ਬਸ ਇੱਧਰ ਨੂੰ ਰੱਖੋ ਮਾੜੀ ਗੱਡੀ ਮੇਰੇ ਵੱਲੋਂ। ਬਸ ਆਪਣੀ ਸਾਈਡ ਨਾ ਛੱਡਿਓ। ਅੱਛਾ ਚਲੋ ਜਾਣ ਦਵੋ। ਚਲੋ ਦੂਜਾ ਗੇਅਰ ਪਾ ਲਿਓ, ਪਾਓ ਗੇਅਰ ਦੂਜਾ। ਚਲੋ ਠੀਕ ਹੈ, ਛੱਡੋ ਕਲੱਚ। ਚਲੋ ਚਲੋ ਚਲੋ, ਓਕੇ ਆ, ਠੀਕ ਆ, ਠੀਕ ਆ। ਹੌਲੀ। ਫਾਸਲਾ ਪਤਾ ਨਾ ਕਿੰਨਾ ਬਣਾਉਣਾ ਆ ਅਗਲੇ ਤੋਂ? ਬਸ ਅਗਲੇ ਦੇ ਟਾਇਰ ਆਪਾਂ ਨੂੰ ਦੱਸਣੇ ਚਾਹੀਦੇ, ਉਹਨਾਂ ਫਾਸਲਾ ਬਣਾ ਲੈਣਾ ਹੈ। ਬਸ ਸਹੀ ਆ। ਚਲੋ ਤੋਰੋ ਗੱਡੀ ਹੁਣ, ਸਪੀਡ ਦੱਬੋ, ਹੌਰਨ, ਹੌਲੀ ਹੌਲੀ। ਚਲੋ ਹੁਣ ਦੇਖ ਲਓ, ਹੌਲੀ ਹੌਲੀ। ਆ ਜਿੱਦਾਂ ਹੁਣ ਇੱਧਰ ਨੂੰ ਆਉਣ ਲੱਗ ਪਈ ਸੀਗੀ, ਪਿੱਛੇ ਥੋੜੀ ਨਾ ਦੇਖਿਆ ਉਹਨੇ ਕਿ ਪਿੱਛੇ ਗੱਡੀ ਆਉਂਦੀ ਆ। ਇਹ ਸਾਰਾ ਆਪਾਂ ਨੂੰ ਦੇਖਣਾ ਪੈਣਾ ਕੀ ਆ, ਕਿੱਧਰ ਨੂੰ ਅਗਲਾ ਜਾਂਦਾ, ਕੀ ਕਰਦਾ ਪਿਆ ਆ। ਜੇ ਅਗਲਾ ਮੂਹਰੇ ਆ ਜਾਵੇ ਫਿਰ ਗੱਡੀ ਹੌਲੀ ਹੀ ਕਰ ਲਵੇ। ਬਸ ਚਲੋ।
ਬਚਾ ਚ ਬਚਾ, ਬਚਾ ਚ ਬਚਾ।
ਹੈਂ, ਉਹੀ ਹੈ ਬਸ, ਸੇਫਟੀ 'ਚ ਰੱਖਣੀ, ਅਗਲੇ ਦਾ ਵਿਚਾਰ ਰੱਖਣਾ, ਆਪਣਾ ਵੀ। ਉਹ ਕਈ ਦੇਖਦੇ ਨਹੀਂ ਆ, ਤੁਰਨ ਵਾਲੇ ਵੀ ਨਹੀਂ ਦੇਖਦੇ ਆ, ਮੋਟਰਸਾਈਕਲ ਦੇ ਵੀ ਕਈ ਕੱਟ ਕੁੱਟ ਕਰ ਦਿੰਦੇ ਆ। ਫਿਰ ਦੇਖ ਕੇ ਆਉਂਦੇ ਹੌਲੀ, ਪਿੱਛੇ ਦੇਖ ਕੇ। ਚਲੋ ਸਹੀ ਹੈ, ਚਲੇ ਚਲੋ। ਇਹਨੂੰ ਵੀ ਦੇ। ਉਹ ਬੈਕ ਕਰਦਾ, ਬੈਕ ਕਰਦਾ, ਰੁਕ ਜਾ ਹੁਣੇ ਤਾਂ। ਚੱਲ ਜਾਣ ਦੇ ਹੁਣ, ਕੱਢ ਦੇ ਫੇਰ, ਰੁਕਿਆ ਹੀ ਆ, ਚੱਲ ਅੱਗੇ ਚੱਲ।
ਦੋ ਰੁਪਏ ਦਾ ਪੀਜ਼ਾ।
ਬੜੀ ਅੱਛਾ ਹੁਣ ਇੱਥੋਂ ਵੀ। ਹਾਂ ਸਹੀ। ਲੈਫਟ ਇੰਡੀਕੇਟਰ, ਗੇਅਰ ਰੱਖਣਾ ਪਹਿਲਾਂ, ਠੀਕ ਆ। ਫਾਸਲਾ ਜਿਹਾ ਰੱਖਣਾ ਸੀ। ਨਿਕਲ ਕੇ ਗੱਡੀ, ਚਲੋ। ਜਿੱਦਾਂ ਕੱਟਦੇ ਆ ਨਾ ਮੋੜ, ਉਦਾਂ ਹੀ ਕੱਟਣਾ ਹੈ, ਥੱਲੇ ਮੋੜ ਕੱਟਣਾ ਆਪਾਂ। ਆ ਸ਼ੀਸ਼ਾ ਦੇਖ ਲੈਣਾ ਲੈਫਟ। ਹਾਂ ਦੇਖੋ, ਠੀਕ ਹੈ, ਖਾਲੀ ਹੈ, ਕੱਢ ਦਿਓ, ਜਾਣ ਦਿਓ, ਜਾਣ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਚਲੋ। ਹਾਂ, ਸਿੱਧੀ ਕਰੋ, ਠੀਕ ਹੈ, ਚਲੋ। ਮਾਰੋ ਗੇਅਰ, ਗੇਅਰ ਚੇਂਜ ਕਰ ਲਓ, ਚਲੋ ਚਲੋ।